ਦੁਨੀਆ ਦੇ ਵਿੱਚ ਨਾ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ। ਪਹਿਲਾ ਉਹ ਹੁੰਦਾ ਹੈ ਜਿਹੜਾ ਕਰ ਜਾਂਦਾ ਹੈ ਤੇ ਦੂਜਾ ਉਹ ਹੁੰਦਾ ਹੈ ਜਿਹੜਾ ਰਹਿ ਜਾਂਦਾ ਹੈ। ਤੁਸੀਂ ਕਿਹਦੇ ਵਿੱਚੋਂ ਹੋ? ਕਰਨ ਵਾਲਿਆਂ ਦੇ ਵਿੱਚੋਂ ਜਾਂ ਜਿਹੜਾ ਰਹਿ ਜਾਏਗਾ ਉਹਦੇ ਵਿੱਚੋਂ? ਅਸੀਂ ਗੱਲ ਕਰਦੇ ਹਾਂ Healthy Weight Loss ਦੀ। ਅੱਜ ਇੰਡੀਆ ਦੇ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਓਵਰਵੇਟ ਨੇ, ਮੋਟਾਪੇ ਦੇ ਸ਼ਿਕਾਰ ਨੇ। ਹੁਣ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਉਹ ਨੇ ਜਿਹੜੇ ਕਿ ਕਰ ਜਾਣਗੇ, ਆਪਣਾ Healthy Weight Loss ਕਰ ਲੈਣਗੇ, ਤੇ ਬਹੁਤ ਸਾਰੇ ਜਾਣੇ ਉਹ ਨੇ ਜਿਹੜੇ ਰਹਿ ਜਾਣਗੇ, ਜਿਹੜੇ ਨਹੀਂ ਕਰ ਪਾਣਗੇ। ਪਤਾ ਕਿਉਂ? ਗੱਲ ਸਿਰਫ ਤੇ ਸਿਰਫ ਸੋਚ ਦੀ ਹੈ। ਜਿਹੜੇ ਕਰ ਗਏ ਉਹਨਾਂ ਦੇ ਅੰਦਰ ਜਜ਼ਬਾ ਸੀਗਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਬਦਲਣਾ ਹੈ, ਜਿਹੜੇ ਹੈਲਥ ਇਸ਼ੂਜ਼ ਸਾਡੀ ਬਾਡੀ ਦੇ ਵਿੱਚ ਆ ਚੁੱਕੇ ਨੇ ਇਹਨਾਂ ਨੂੰ ਰਿਵਰਸ ਕਰਨਾ ਹੈ, ਉਹਨਾਂ ਦੇ ਅੰਦਰ ਜਜ਼ਬਾ ਸੀਗਾ। ਉਹ ਲੋਕ ਮੈਂਟਲੀ ਸਟਰੋਂਗ ਨੇ ਜਿਹੜੇ ਕੁਝ ਕਰ ਜਾਂਦੇ ਨੇ। ਪਰ ਜਿਹੜੇ ਲੋਕ ਰਹਿ ਜਾਂਦੇ ਨੇ ਨਾ, ਤੁਹਾਡੇ ਅੰਦਰ ਜਜ਼ਬਾ ਨਹੀਂ ਹੈਗਾ, ਤੁਸੀਂ ਮੈਂਟਲੀ ਸਟਰੋਂਗ ਨਹੀਂ ਹੈਗੇ, ਇਸ ਕਰਕੇ ਤੁਸੀਂ ਇੱਕ ਰਾਈਟ ਡਿਸੀਜਨ ਜੋ ਤੁਹਾਡੇ ਵਾਸਤੇ ਹੋ ਸਕਦਾ ਹੈ ਉਹ ਤੁਸੀਂ ਲੈ ਹੀ ਨਹੀਂ ਪਾ ਰਹੇ। ਜੇ ਆਪਣੇ ਆਪ ਨੂੰ ਫਿਟ ਕਰਨਾ ਚਾਹੁੰਦੇ ਹੋ ਨਾ, ਤੇ ਉਹਦੇ ਲਈ ਤੁਹਾਨੂੰ ਤੁਹਾਡੀ ਪਹਿਲਾਂ ਸੋਚ ਨੂੰ ਫਿਟ ਕਰਨਾ ਪੈਣਾ ਹੈ, ਤਾਂ ਤੁਸੀਂ ਫਿਟ ਹੋਵੋਗੇ। ਬੜੇ ਬੰਦੇ ਨੇ ਜਿਹੜੇ ਬਸ ਕਈ ਸਾਲਾਂ ਤੋਂ ਸੋਚੀ ਜਾਂਦੇ ਨੇ ਅਸੀਂ ਵੀ ਵਜ਼ਨ ਘਟਾਵਾਂਗੇ, ਅਸੀਂ ਵੀ ਵਜ਼ਨ ਘਟਾਵਾਂਗੇ, ਅਸੀਂ ਵੀ ਵਜ਼ਨ ਘਟਾਵਾਂਗੇ। ਡੇਲੀ ਪਾਰਕ ਜਾ ਕੇ ਸੈਰ ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ। ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਦਸ ਸਾਲ ਹੋ ਗਏ, ਪਰ ਜਿੱਥੇ ਦਸ ਸਾਲ ਪਹਿਲਾਂ ਸੀਗੇ ਜਿੰਨੇ ਓਵਰਵੇਟ, ਅੱਜ ਵੀ ਉਨੇ ਹੀ ਓਵਰਵੇਟ ਨੇ। ਕਿਉਂ? ਕਿਉਂਕਿ ਤੁਹਾਡੇ ਅੰਦਰੋਂ ਆ ਹੀ ਨਹੀਂ ਰਿਹਾ ਕਿ ਤੁਸੀਂ weight loss ਕਰਨਾ ਹੈ। ਜੇ ਤੁਹਾਡੇ ਅੰਦਰੋਂ ਆ ਗਿਆ ਹੁੰਦਾ ਤੇ ਤੁਸੀਂ ਰਾਈਟ ਨੌਲੇਜ ਜਿਹੜੀ ਹੈ ਉਹ ਲੈ ਲਈ ਹੋਣੀ ਸੀ ਤੇ ਤੁਸੀਂ ਵੀ ਕਰ ਗਏ ਹੋਣਾ ਸੀਗਾ। ਹੁਣ ਤੁਹਾਡੇ ਸਾਹਮਣੇ ਹੀ ਉਹ ਲੋਕ ਨੇ ਜਿਹੜੇ ਕਰ ਗਏ ਨੇ ਤੇ ਤੁਸੀਂ ਰਹਿ ਗਏ ਹੋ। ਹੁਣ ਡਿਸਾਈਡ ਕਰੋ, ਤੁਸੀਂ ਕਰਨਾ ਚਾਹੁੰਦੇ ਹੋ? ਜਿਹੜੇ ਰਹਿ ਗਏ ਨੇ ਉਹਨਾਂ ਦੇ ਨਾਲ ਗੱਲ ਕਰ ਰਹੇ ਹਾਂ, ਤੁਸੀਂ ਕਰਨਾ ਚਾਹੁੰਦੇ ਹੋ? ਜੇ ਕਰਨਾ ਚਾਹੁੰਦੇ ਹੋ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਨਾਮ ਬਲਜੀਤ ਸਿੰਘ ਹੈ। ਮੈਂ ਆਪਣਾ ਅਠਾਈ ਕਿਲੋ Healthy Weight Loss ਕੀਤਾ ਹੈ, ਮੇਰੀ ਵਾਈਫ ਨੇ ਆਪਣਾ ਬਾਰਾਂ ਕੇਜੀ Healthy Weight Loss ਕੀਤਾ ਤੇ ਮੇਰੇ ਮਦਰ ਨੇ ਆਪਣਾ ਸੋਲਾਂ ਕੇਜੀ Healthy Weight Loss ਕੀਤਾ ਹੈ। ਮੇਰੀ ਫੈਮਿਲੀ ਦੇ ਵਿੱਚ ਹੀ ਤੁਸੀਂ ਕਹਿ ਸਕਦੇ ਹੋ ਕਿ ਟੋਟਲ ਮਿਲਾ ਕੇ ਜੇ ਦੇਖੀਏ ਨਾ ਤੇ ਛਪੰਜਾ ਕੇਜੀ Healthy Weight Loss ਦਾ ਰਿਜ਼ਲਟ ਹੈਗਾ। ਜੇ ਤੁਸੀਂ ਫਿਟ ਹੋਣਾ ਚਾਹੁੰਦੇ ਹੋ ਤੇ ਮੈਨੂੰ WhatsApp ਦੇ ਉੱਤੇ ਕੰਟੈਕਟ ਕਰਿਓ। ਜੇ ਮੈਂ ਆਪਣੀ ਫੈਮਿਲੀ ਦੀ ਜ਼ਿੰਦਗੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਲਿਆ ਸਕਦਾ।